ਹੋਣਾ ਜਿਹੜਾ ਆਨੰਦ ਕਾਰਜ ਤੇ ਤੁਸੀਂ ਇਹ ਲਹਿੰਗਾ ਨਹੀਂ ਪਾ ਸਕਦੇ ਬੈਨ ਜਾਂ ਚੱਲਿਆ ਹੈ ਰਾਈਟ ਇਹ ਕੋ ਬਹੁਤ ਹੀ ਜਿਹੜੀ ਇੰਟਰਸਟਿੰਗ ਚੀਜ਼ ਆ ਵੀ ਜਿਨੇ ਵੀ ਆ ਬੈਨ ਬਣਾਇਆ ਕਹਿੰਦੇ ਉਹਨਾਂ ਨੇ ਸਿੱਧਾ ਕਹਿਤਾ ਵੀ ਬਸ ਬੈਨ ਆ ਉਹਨਾਂ ਦੇ ਦਿਮਾਗ 'ਚ ਇਹ ਨਹੀਂ ਆਈ ਵੀ ਅਸੀਂ ਜਿਹੜੇ ਜਵਾਕ ਨੂੰ ਦਸੀਏ ਵੀ ਤੁਸੀਂ ਕਾਹ ਤੋਂ ਨਹੀਂ ਲਹਿੰਗੇ ਪਾ ਸਕਦੇ ਜਾਂ ਲਹਿੰਗੇ ਪਾਉਣ ਦੇ ਵਿੱਚ ਖਰਾਬੀ ਕੀ ਆ ਜਿਹੜਾ ਮੇਰਾ ਪਰਸਨਲ ਪੇਨ ਨਹੀਂ ਆ ਨਾ ਵੀ ਤੁਸੀਂ ਆਨੰਦ ਕਾਰਜ ਤੇ ਸਲਵਾਰ ਸੂਟ ਪਾਓ ਉਹ ਇਹ ਆ ਕਿਉਂਕਿ ਜਿਹੜੇ ਲਹਿੰਗਾ ਬਣਾਉਣ ਵਾਲੇ ਹੁੰਦੇ ਨੇ ਉਹ ਜ਼ਿਆਦਾ ਚਿਰ ਸਿਰਫ ਫੈਸ਼ਨ ਦੇ ਇਦਿਆ ਉਨਾਂ ਨੇ ਧਿਆਨ ਨਹੀਂ ਦੇਣਾ ਵੀ ਤੁਸੀਂ ਗਲਾ ਕਿੰਨਾ ਕਨੀ ਮ ਰੱਖਿਆ ਜਾਂ ਜਿਹੜੀ ਪਿੱਛੇ ਢੂਈ ਦੇ ਉੱਤੇ ਇਹਨਾਂ ਨੇ ਕਟਆਊਟ ਕੀਤਾ ਹੁੰਦਾ ਵੀ ਡਿਜ਼ਾਈਨ ਬਣ ਜੇ ਉਹ ਗੁਰੂ ਮਾਰਾ ਦੇ ਸਾਹਮਣੇ ਮੇਰਾ ਪੈਣੀ ਨਾ ਉਹ ਸੋਹਣਾ ਨਹੀਂ ਲੱਗਦਾ ਤੇ ਉਹ ਪ੍ਰੋਪਰਿਅਟ ਨਹੀਂ ਹੈਗਾ ਠੀਕ ਆ ਜਿੰਨੇ ਮਰਜ਼ੀ ਤੁਸੀਂ ਆਲਟਰੇਸ਼ਨ ਕਰਾ ਲਓ ਤੁਸੀਂ ਸਭ ਚਲ ਫਰਜ ਕਰ ਲਓ ਵੀ ਤੁਸੀਂ ਸਾਰੀ ਛਾਤੀ ਵੀ ਕਵਰ ਕਰ ਲਈ ਪਿੱਠੋਂ ਪਿਛੋਂ ਪਿੱਠ ਵੀ ਕਵਰ ਕਰ ਲਈ ਰਾਈਟ ਪਰ ਜਦੋਂ ਫਿਰ ਤੁਸੀਂ ਮੱਥਾ ਟੇਕ ਕੇ ਖੜੇ ਹੁੰਦੇ ਤੇ ਤੁਰਦੇ ਹੋ ਉਹ ਤੁਹਾਨੂੰ ਦਿੱਕਤ ਬਹੁਤ ਜ਼ਿਆਦਾ ਆਉਂਦੀ ਆ ਅਨੰਦ ਕਰਾ ਦਾ ਮਤਲਬ ਹੁੰਦਾ ਵੀ ਜਿਹੜਾ ਤੁਹਾਡਾ ਧਿਆਨ ਆ ਉਹ ਸਾਰਾ ਗੁਰੂ ਮਹਾਰਾਜ ਦੇ ਨਾਲ ਹੋਵੇ ਤੁਸੀਂ ਸੁਣੋ ਤੇ ਤੁਸੀਂ ਸਮਝੋ ਵੀ ਲਾਵਾਂ ਦਾ ਮਤਲਬ ਕੀ ਆ ਤੇ ਉਹ ਕੀ ਕਹਿੰਦੀਆਂ ਨੇ ਪਰ ਜਦੋਂ ਤੁਹਾਡਾ ਧਿਆਨ ਸਾਰਾ ਲਹਿੰਗੇ ਦੇ ਵਿੱਚ ਹੁੰਦਾ ਹੈ ਵੀ ਹਾਏ ਮੈਂ ਤੁਰ ਹੀ ਜਾਨੀ ਸਹੀ ਜਾਂ ਮੇਰੇ ਪੈਰਾਂ ਤਾਂ ਨਹੀਂ ਔੜੂਗਾ ਉਹ ਜਿਹੜਾ ਫੋਕਸ ਹੁੰਦਾ ਹੈ ਕਿਸੇ ਹੋਰ ਪਾਸੇ ਲਾਇਆ ਜਾਂਦਾ ਫਿਰ ਉਸ ਸੱਚੀ ਇੱਕ ਦਿੱਕਤ ਹੀ ਹੁੰਦੀ ਹੈ ਇੱਕ ਤਰ੍ਹਾਂ ਦੀ ਔਰ ਜਿੱਥੇ ਜਿਹਨੇ ਵੀ ਇਹ ਬੈਨ ਬਣਾਇਆ ਮੈਨੂੰ ਨਹੀਂ ਪਤਾ ਕਿਹਨੇ ਬੈਨ ਬਣਾਇਆ ਪਰ ਜਿਹੜੇ ਵੀ ਇਹ ਲੋਕੀ ਬੈਨ ਬਣਾਉਂਦੇ ਇਹਨਾਂ ਦਾ ਫਰਜ਼ ਹੋਣਾ ਚਾਹੀਦਾ ਵੀ ਅਸੀਂ ਜਵਾਕਾਂ ਨੂੰ ਸਮਝਾਈਏ ਵੀ ਇਹ ਕਾਹਤੋਂ ਮਾੜੀ ਚੀਜ਼ ਹੈ ਵੀ ਅਸੀਂ ਇਸ ਚੀਜ਼ ਨੂੰ ਰੋਕਣਾ ਕਾਹਤੋਂ ਚਾਹੁੰਦੇ ਹਾਂ